ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to my channel. ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਬਹੁਤ ਸੋਹਣੇ ਜਿਹੇ ਸੂਟਾਂ ਨਾਲ ਹੋਣ ਵਾਲੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਸੂਟ ਨੇ, ਆਪਾਂ ਅਨਸਟਿਚ ਸੂਟ ਦਿਖਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਆਪਾਂ ਸੂਟ ਅਨਸਟਿਚ ਵੀ ਭੇਜਦੇ ਹਾਂ, ਸਟਿਚ ਵੀ ਭੇਜਦੇ ਹਾਂ। ਸੋ ਅੱਜ ਵਾਲਾ ਪਹਿਲਾ ਸੂਟ ਹੈਗਾ, ਬਹੁਤ ਸੋਹਣਾ ਹੈਂਡ ਵਰਕ ਦਾ ਸੂਟ ਹੈਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਨਾ ਹੈਂਡ ਵਰਕ ਦਾ ਵਰਕ ਵਰਕ ਆ ਜਿਹੜਾ ਸਾਡਾ, ਹੈਂਡ ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਇਹ ਨਹੀਂ ਹੈਗਾ ਤੁਹਾਨੂੰ ਮਟੀਰੀਅਲ ਹਲਕਾ ਲਾ ਕੇ ਦੇਵਾਂਗੇ ਜਾਂ ਜਿਵੇਂ ਦੀ ਵੀ ਤੁਹਾਡੀ ਪ੍ਰੈਫਰੈਂਸ ਹੋ, ਅਸੀਂ ਤੁਹਾਡੇ ਪ੍ਰੈਫਰੈਂਸ ਦੇ ਹਿਸਾਬ ਨਾਲ ਆ ਜਿਹੜਾ ਵਰਕ ਕਰਕੇ ਦਿੰਦੇ ਹਾਂ। ਤੇ ਸਾਡੇ ਪ੍ਰਾਈਸ ਵੀ ਜਿਹੜੇ ਬਾਕੀ ਬੁਟੀਕਸ ਦੇ ਨਾਲੋਂ ਡਿਫਰੈਂਟ ਹੁੰਦੇ ਆ, ਠੀਕ ਹੈ ਜੀ। ਬਹੁਤ ਜੈਨੂਇਨ ਪ੍ਰਾਈਸ ਦੇ ਉੱਤੇ ਸਾਨੂੰ ਤੁਹਾਨੂੰ ਜਿਹੜੇ ਪੀਸ ਨੇ ਉਹ ਮਿਲਣਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ, ਵੈਸੇ ਤਾਂ ਡਿਜ਼ਾਈਨ ਬਹੁਤ ਹਿੱਟ ਹੋਇਆ ਹੈਗਾ, ਡਿਜ਼ਾਈਨ ਦਿਖਾਉਂਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਇਹ ਪੈਟਰਨ ਚੈੱਕ ਕਰ ਸਕਦੇ ਹੋ। ਹਾਂਜੀ, ਤੇ ਇਹਦੇ ਵਿੱਚ ਜਿਹੜਾ ਬਾਹਾਂ ਦਾ ਕੰਮ ਸੀਗਾ, ਠੀਕ ਹੈ ਜੀ, ਉਹ ਆਪਣਾ ਇੰਨਾ ਭਾਰੀ ਬਾਹਾਂ ਦਾ ਕੰਮ ਹੈਗਾ, ਠੀਕ ਹੈ ਜੀ। ਪੈਚ ਵਰਕ ਦੇ ਨਾਲ ਹੈਗਾ। ਤੁਸੀਂ ਜਿਹੜੇ ਪੈਚ ਦਾ ਕਲਰ ਆ ਉਹ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ, ਜਿਹੜਾ ਸੂਟ ਦਾ ਬੇਸ ਕਲਰ ਆ ਉਹ ਵੀ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਬਾਟਲ ਕਲਰ ਦੇ, ਬਾਟਲ ਗ੍ਰੀਨ ਕਲਰ ਦੇ ਨਾਲ ਰੈੱਡ ਕਲਰ ਦਾ ਪ੍ਰੋਪਰ ਮਹਿਰ ਕਰਿਆ ਕੰਟਰਾਸਟ। ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਕੰਬੀਨੇਸ਼ਨ ਜਿਹੜਾ ਹੈ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਬਾਹਾਂ ਦਾ ਸਟਾਈਲ। ਹਾਂਜੀ, ਤੁਸੀਂ ਇਹਦੇ ਵਿੱਚ ਇਹ ਬਾਟਮ ਚੈੱਕ ਕਰ ਸਕਦੇ ਹੋ ਵੀ ਬਾਟਮ ਜਿਹੜਾ ਹੈ ਹੈਗਾ, ਤੁਸੀਂ ਲਾ ਲਓ ਵੀ ਡੇਢ ਡੇਢ ਗੇਠ ਦੇ ਵਰਕ ਹੈਗਾ ਜਿਹੜਾ ਅਸੀਂ ਬਾਟਮ ਤੇ ਕਰਕੇ ਦਿੱਤਾ। ਤੁਸੀਂ ਇਹਨੂੰ ਪੈਂਟਸ ਵੀ ਬਣਾ ਸਕਦੇ ਹੋ, ਇੱਦਾਂ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜਾਂ ਤੁਸੀਂ ਆਰਡਰ ਦਿੰਦੇ ਹੋ, ਆਰਡਰ ਜਦ ਅਸੀਂ ਲੈਂਦੇ ਹੈਗੇ, ਮੇਨ ਮੋਟਿਵ ਸਾਡਾ ਇਹੀ ਹੁੰਦਾ। ਜਿਵੇਂ ਦੇਖੋ ਜੀ, ਹੁਣ ਇਹ ਹੈਗੀ ਸਲਵਾਰ ਇੱਦਾਂ ਕੱਟੀ ਹੋਈ ਹੈ ਆਪਾਂ ਨੇ, ਤੇ ਆਪਾਂ ਨੇ ਇੱਦਾਂ ਹੀ ਇਹਨੂੰ ਰੱਖ ਕੇ ਸਟ੍ਰੇਟ ਸਲਵਾਰ ਬਣਾ ਦੇਣੀ ਹੈ, ਠੀਕ ਹੈ ਜੀ। ਠੀਕ ਹੈ ਜੀ, ਇਹ ਬਣ ਗਿਆ ਆਪਣੀ ਸਟ੍ਰੇਟ ਸਲਵਾਰ। ਹਾਂਜੀ, ਇੱਥੋਂ ਚੈੱਕ ਕਰ ਸਕਦੇ ਹੋ ਤੁਸੀਂ, ਇਹ ਆਪਣਾ ਸਾਰਾ ਪੈਟਰਨ ਬਣ ਜਾਣਾ ਸਟ੍ਰੇਟ ਸਲਵਾਰ ਦਾ, ਠੀਕ ਹੈ ਜੀ। ਹੁਣ ਜੇ ਆਪਾਂ ਕਹੀਏ ਵੀ ਇਹ ਪਟਿਆਲਾ ਸਲਵਾਰ, ਤਾਂ ਇਹ ਪਟਿਆਲਾ ਸਲਵਾਰ ਨਹੀਂ ਬਣ ਸਕਦੀ, ਠੀਕ ਹੈ ਜੀ। ਤੇ ਜਦੋਂ ਤੁਸੀਂ ਆਰਡਰ ਦਿੰਦੇ ਹੋ ਤਾਂ ਤੁਹਾਨੂੰ ਕੰਪਲੀਟਲੀ ਦੱਸਣਾ ਪਊ ਵੀ ਤੁਸੀਂ ਪਟਿਆਲਾ ਸਲਵਾਰ ਬਣਾਉਣੀ ਹੈ ਜਾਂ ਇੱਦਾਂ ਸਟ੍ਰੇਟ ਸਲਵਾਰ ਬਣਾਉਣੀ ਹੈ ਜਾਂ ਤੁਸੀਂ ਪੈਂਟ ਦਾ ਡਿਜ਼ਾਈਨ ਬਣਵਾਉਣਾ, ਠੀਕ ਹੈ ਜੀ। ਜਿਵੇਂ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਅਨਸਟਿਚ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਸੋ ਇਹ ਸੂਟ ਨੇ ਜਿਹੜੇ ਅਨਸਟਿਚ ਹੀ ਨੇਗੇ। ਜਿਹੜੇ ਕਸਟਮਰ ਨੇ ਉਹ ਦੁਪੱਟਾ ਨਾ ਉਹਨਾਂ ਨੇ ਆਪਣੇ ਆਪ ਲਵਾਉਣਾ। ਸੋ ਤੁਸੀਂ ਸਾਡੇ ਕੋਲੋਂ ਇੱਦਾਂ ਦੇ ਪੀਸ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ।
ਕਈ ਭੈਣਾਂ ਦੇ ਹੁਣ ਮੈਸੇਜ ਐਵੇਂ ਆਉਂਦੇ ਨੇ ਵੀ ਤੁਸੀਂ ਅਸੀਂ ਤੁਹਾਨੂੰ ਫੈਬਰਿਕ ਭੇਜ ਦਿੰਦੇ ਆ ਤੇ ਤੁਸੀਂ ਸਾਨੂੰ ਵਰਕ ਕਰਕੇ ਦੇ ਦਿਓ, ਪਰ ਇਹ ਵੀ ਪੋਸੀਬਲ ਨਹੀਂ ਹੈਗਾ ਜੀ, ਠੀਕ ਹੈ ਜੀ, ਕਿਉਂਕਿ ਸਾਡੇ ਕੋਲ ਜਿਹੜਾ ਫੈਬਰਿਕ ਹੈਗਾ ਉਹ ਅਸੀਂ ਆਪਣੇ ਹਿਸਾਬ ਨਾਲ ਉਹਨੂੰ ਐਡਜਸਟ ਕਰਨਾ ਹੁੰਦਾ, ਤੇ ਜੇ ਤੁਸੀਂ ਫੈਬਰਿਕ ਸਾਡੇ ਕੋਲ ਭੇਜਤਾ ਤਾਂ ਫਿਰ ਸਾਨੂੰ ਪਤਾ ਨਹੀਂ, ਕਈ ਵਾਰ ਵੱਧ ਘੱਟ ਵੀ ਹੋ ਸਕਦਾ, ਠੀਕ ਹੈ ਜੀ। ਤੇ ਸਾਡੇ ਕੋਲ ਮਤਲਬ ਅਸੀਂ ਇਹ ਕੰਮ ਕਰਦੇ ਹੀ ਹੈ ਨਹੀਂ ਹੁਣ ਵਰਕ ਜਿਹੜਾ ਸਾਡੇ ਤੋਂ ਤੇ ਫੈਬਰਿਕ ਜਿਹੜਾ ਬਸ। ਹਾਂਜੀ, ਤੁਸੀਂ ਦੁਪੱਟਾ ਸਿਰਫ ਉਹ ਅਲੱਗ ਕਰਵਾ ਸਕਦੇ ਹੋ, ਤੁਸੀਂ ਸਾਡੇ ਕੋਲ ਇੱਦਾਂ ਖਾਲੀ ਪੀਸ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਜੀ, ਆਪਣਾ ਇਹ ਹੈਗਾ ਫਰੋਜ਼ੀ ਰੰਗ ਦਾ, ਬਹੁਤ ਸੋਹਣਾ ਜਿਹਾ ਪੀਸ, ਬਟ ਇਹ ਕਲਰ ਹਮੇਸ਼ਾ ਨਾ ਜਿਹੜਾ ਵੀਡੀਓ ਦੇ ਵਿੱਚ ਬਹੁਤ ਮਤਲਬ ਡਿਫਰੈਂਟ ਜਿਹਾ ਆਉਂਦਾ ਗਾ, ਤੇ ਤੁਸੀਂ ਇਹਨੂੰ ਜਦ ਚੈੱਕ ਕਰੋਗੇ ਨਾ, ਕਲਰ ਬਹੁਤ ਸੋਹਣਾ ਗਾ। ਇਹਦਾ ਸਭ ਤੋਂ ਪਹਿਲਾਂ ਪੀਸ ਚੈੱਕ ਕਰੋ ਤੁਸੀਂ, ਔਰਗੈਂਜ਼ਾ ਹੈਗਾ, ਹਲਕੀ ਹਲਕੀ ਜਿਹੀ ਲਾਈਨ ਹੈਗੀ, ਬਹੁਤ ਸੌਫਟ ਫੈਬਰਿਕ ਆ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਸਭ ਤੋਂ ਪਹਿਲਾਂ ਨੈਕ ਦਾ ਕੰਮ, ਠੀਕ ਹੈ ਜੀ, ਬਹੁਤ ਹੈਵੀ ਪੀਸ ਬਣਿਆ ਹੋਇਆ ਨੈਕ ਦਾ, ਠੀਕ ਹੈ ਜੀ। ਇਹਦੇ ਇਦਾਂ ਬਾਹਾਂ ਤੇ ਇਹ ਵਾਲਾ ਕਢਾਈ ਬਾਹਾਂ ਤੇ ਆਜੂ, ਪ੍ਰੋਪਰ ਫਰੋਜ਼ੀ ਰੰਗ ਆ, ਠੀਕ ਹੈ ਜੀ। ਇਹਦੇ 'ਚ ਵੀਡੀਓ ਤੇ ਥੋੜਾ ਫਰਕ ਆ ਰਿਹਾ ਕਲਰ ਦਾ। ਇਹਦੀਆਂ ਬਾਹਾਂ ਨੇ, ਠੀਕ ਹੈ ਜੀ। ਇਹ ਹੈਗੀ ਸ਼ਰਟ ਪੂਰੀ, ਤੇ ਤੁਹਾਨੂੰ ਮੈਂ ਕਲੋਜ਼ ਲੁੱਕ ਦਿੰਦੀ ਹਾਂ ਵਰਕ ਦੀ, ਤੇ ਤੁਸੀਂ ਚੈੱਕ ਕਰ ਸਕਦੇ ਹੋ ਵਰਕ। ਸਾਰੇ ਕੱਟ ਦਾਣਾ, ਸਾਰੇ ਦਬਕਾ, ਪਰਲ ਤੇ ਆਊਟਲਾਈਨ ਆਪਾਂ ਥ੍ਰੈਡ ਦੀ ਕਰੀਏ। ਤੁਸੀਂ ਕੋਈ ਵੀ ਕਲਰ ਦਾ ਕੰਬੀਨੇਸ਼ਨ ਕਰਾ ਬਣਾ ਸਕਦੇ। ਆਪਾਂ ਫਰੋਜ਼ੀ ਦੇ ਨਾਲ ਪਿੰਕ ਆ, ਐਵਰਗਰੀਨ ਆ ਗਈ, ਠੀਕ ਹੈ ਜੀ, ਚੱਲਦੀ ਆ। ਸੋ ਇਹ ਹੈਗਾ ਇਹਦਾ ਨੈਕ, ਸੈਂਟਰ ਪੈਨਲ ਦੇ ਵਿੱਚ ਹਲਕਾ ਹਲਕਾ ਡਾਟ ਤੇ ਘੇਰੇ ਦੇ ਉੱਤੇ ਇਦਾਂ ਵਰਕ ਆ ਜਾਊਗਾ, ਠੀਕ ਹੈ ਜੀ। ਇਹ ਹੈਗੀ ਆ ਪ੍ਰੋਪਰ ਸ਼ਰਟ ਦੀ ਲੁੱਕ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਇਹਦਾ ਬੈਕ ਨੈਕ ਵੀ ਬਣਾਇਆ, ਠੀਕ ਹੈ ਜੀ। ਇਹਦਾ ਹੈਗਾ ਬੈਕ ਨੈਕ ਇਦਾਂ, ਠੀਕ ਹੈ ਜੀ। ਸਿੰਪਲ ਬੇਸਿਕ ਜਿਹਾ ਇੱਥੇ ਨੈਕ ਬਣ ਜੂਗਾ। ਆਹ ਤੁਹਾਡੇ ਬੈਕ ਨੈਕ ਤੇ ਆ ਜਾਏਗਾ ਫਲਾਵਰ, ਸਾਰਾ ਦਬਕੇ ਦੇ ਵਿੱਚ ਕੰਮ ਆ, ਦੇਖੋ, ਠੀਕ ਹੈ ਜੀ। ਇਹ ਹੈਗਾ ਬੈਕ ਨੈਕ। ਬੈਕ ਨੈਕ ਤੇ ਵੀ ਆਪਾਂ ਸਾਰੇ ਤੇ ਬੈਕ ਤੇ ਇਦਾਂ ਬੂਟੀ ਪਾਈ ਹੈਗੀ, ਠੀਕ ਹੈ ਜੀ। ਛੋਟੀ ਛੋਟੀ ਬੂਟੀ ਹੈਗੀ ਸਾਰੇ ਤੇ। ਇਹ ਹੈਗਾ ਪੀਸ, ਠੀਕ ਹੈ ਜੀ ਆਪਣਾ। ਤੇ ਤੁਹਾਨੂੰ ਮੈਂ ਬਾਹਾਂ ਦੀ ਕਢਾਈ ਦਿਖਾਈ ਦਿੱਤੀ ਸੀ, ਤੇ ਇਹ ਹੈਗਾ ਇਹਦਾ ਬਾਜੂ ਵਰਕ, ਠੀਕ ਹੈ ਜੀ। ਸੇਮ ਪੈਟਰਨ ਦੇ ਵਿੱਚ ਤੁਸੀਂ ਬਾਹਾਂ ਤੇ ਵੀ ਕਢਾਈ ਕਰਵਾ ਸਕਦੇ ਹੋ ਤੇ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਹੈਗੀ ਸੀ ਸ਼ਰਟ ਦੀ ਲੁੱਕ।
ਗਰਲਿਸ਼ ਲੁੱਕ ਦਾ ਪੂਰਾ ਸੂਟ ਆ, ਠੀਕ ਹੈ ਜੀ। ਇਹ ਜਿਵੇਂ ਕੁੜੀਆਂ ਜ਼ਿਆਦਾ ਕਹਿ ਦਿੰਦੀਆਂ ਨੇ ਵੀ ਨੈਕ ਤੇ ਕਢਾਈ ਚਾਹੀਦੀ ਸਾਨੂੰ, ਸੋ ਉੱਦਾਂ ਬਹੁਤ ਸੋਹਣਾ ਜਿਹਾ ਕਲਰ ਤੇ ਕੱਪੜਾ ਵੀ ਬਹੁਤ ਸੋਹਣਾ ਹੈਗਾ। ਇਸ ਤੋਂ ਬਾਅਦ ਇਹਦੇ ਨਾਲ ਇਹ ਵੈਸੇ ਹੈ ਹੀ ਗਰਲਿਸ਼ ਪੀਸ ਹੈਗਾ ਤੇ ਆਪਾਂ ਨੇ ਇਹਦਾ ਜਿਹੜਾ ਦੁਪੱਟਾ ਹੈਗਾ ਨਾ, ਉਹ ਵੀ ਬਹੁਤ ਸੋਹਣਾ ਰੱਖਿਆ ਹੈਗਾ। ਆਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਸੈਂਟਰ ਦੇ ਵਿੱਚ ਐਡਾ ਵੱਡਾ ਫਲਾਵਰ ਆਊਗਾ, ਠੀਕ ਹੈ ਜੀ। ਮੋਰ ਆਉਣਗੇ ਦੋਨੇ। ਸਰਕਲ ਬਣਾਇਆ ਆਪਾਂ, ਸੈਂਟਰ ਦੇ ਵਿੱਚ ਰਹੂਗਾ ਸਰਕਲ, ਇਹ ਸਰਕਲ ਸੈਂਟਰ ਦੇ ਵਿੱਚ ਰਹੂ ਤੇ ਸਾਰੇ ਬਾਕੀ ਦੁਪੱਟੇ ਦੇ ਵਿੱਚ ਆਪਾਂ ਨੇ ਇਦਾਂ ਛੋਟਾ ਛੋਟਾ ਫਲਾਵਰ ਬਣਾਇਆ, ਠੀਕ ਹੈ ਜੀ। ਇਦਾਂ ਫਲਾਵਰ ਬਣਾਏ ਹੈਗੇ ਤੇ ਫੋਰ ਸਾਈਡ ਆਪਾਂ ਨੇ ਸਿਰਫ ਹਲਕੀ ਜਿਹੀ ਸਕੈਲਪਿੰਗ ਕਰੀ ਆ। ਤੁਸੀਂ ਇੱਥੇ ਕੋਈ ਵੀ ਲੇਸ ਲਵਾ ਸਕਦੇ ਹੋ, ਫਿਨਿਸ਼ਿੰਗ ਕਰਵਾ ਸਕਦੇ ਹੋ। ਸੋ ਇਹ ਜਿਹੜਾ ਪੀਸ ਆਪਾਂ ਨੇ ਰੈਡੀ ਕਰਿਆ, ਇੱਕ ਰੈਫਰੈਂਸ ਦੇ ਤੌਰ ਤੇ ਰੈਡੀ ਕਰਿਆ ਹੋਇਆ, ਠੀਕ ਹੈ ਜੀ, ਵੀ ਤੁਸੀਂ ਇਹਨੂੰ ਦੇਖ ਕੇ ਆਈਡੀਆ ਲੈ ਕੇ ਕੋਈ ਹੋਰ ਪੀਸ ਨਾਲ ਕਿਸੇ ਵੀ ਕਲਰ ਤੇ ਜਿਹੜਾ ਪੀਸ ਨੂੰ ਤਿਆਰ ਕਰਵਾ ਸਕਦੇ ਹੋ। ਦੇਖੋ, ਸ਼ਾਈਨ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਇਹ ਹੈਗਾ ਦੁਪੱਟੇ ਦਾ ਕੰਮ। ਹਾਂਜੀ, ਇਸ ਤੋਂ ਬਾਅਦ ਹੈਗਾ ਜਿਹੜੀ ਇਹਦੀ ਸਲਵਾਰ ਤੇ ਵੀ ਆਪਾਂ ਨੇ ਕੰਮ ਕਰਿਆ, ਠੀਕ ਹੈ ਜੀ। ਜਿਵੇਂ ਆਪਾਂ ਬਾਹਾਂ ਤੇ ਕੰਮ ਕਰਿਆ ਸੀ ਕਿ ਸੇਮ ਐਜ਼ it ਇਹਦੀ ਪੈਂਟ ਤੇ ਵੀ ਕੰਮ ਕਰਿਆ ਹੈਗਾ ਖਾਲੀ, ਠੀਕ ਹੈ ਜੀ। ਆਪਾਂ ਨੇ ਵੇਲ ਲਾ ਕੇ ਉੱਪਰ ਇੱਕ ਬੂਟਾ ਬਣਾਇਆ ਤੇ ਸੈਂਟਰ ਦੇ ਉੱਪਰ ਜਿਹੜਾ ਜਿੰਨਾ ਵੀ ਆ ਪੌਂਚਿਆਂ ਦੇ ਉੱਪਰ ਤੱਕ ਆਪਣਾ ਡਾਟ ਦਾ ਕੰਮ ਜਾਊ, ਠੀਕ ਹੈ। ਉਸ ਤੋਂ ਬਾਅਦ ਆਪਣੀ ਸ਼ਰਟ ਸਟਾਰਟ ਹੋ ਜੂਗੀ। ਸ਼ਰਟ ਵੀ ਬਹੁਤ ਡਿਫਰੈਂਟ ਸਟਾਈਲ ਦੀ ਗਰਲਿਸ਼ ਲੁੱਕ ਵਾਲਾ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਤੁਸੀਂ ਸੂਟ ਦੀ ਸਾਨੂੰ ਬੁਕਿੰਗ ਕਿਸੇ ਵੀ ਕਲਰ ਦੇ ਵਿੱਚ ਦੇ ਸਕਦੇ ਹੋ। ਫੈਬਰਿਕ ਵੈਸੇ ਤਾਂ ਅਸੀਂ ਔਰਗੈਂਜ਼ਾ ਲਗਾਇਆ ਹੈਗਾ ਤੇ ਤੁਸੀਂ ਇਹਨੂੰ ਕਿਸੇ ਵੀ ਕੱਪੜੇ ਦੇ ਵਿੱਚ ਮਤਲਬ ਕੀ ਹੈ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਹਾਂਜੀ, ਇਸ ਤੋਂ ਬਾਅਦ ਆਪਣਾ ਹੈਗਾ ਕੀਵੀ ਸਿਲਕ ਤੇ ਸੂਟ, ਠੀਕ ਹੈ ਜੀ। ਇਹ ਹੈਗਾ ਰਸਟ ਕਲਰ, ਪਰ ਵੀਡੀਓ ਦੇ ਵਿੱਚ ਪ੍ਰੋਪਰ ਔਰੇਂਜ ਕਲਰ ਆ ਰਿਹਾ ਹੈਗਾ। ਤੇ ਤੁਸੀਂ ਸਭ ਤੋਂ ਪਹਿਲਾਂ ਇਹਦਾ ਘੇਰੇ ਦਾ ਜਿਹੜਾ ਕੰਮ, ਹਾਂਜੀ, ਤੁਸੀਂ ਸਭ ਤੋਂ ਪਹਿਲਾਂ ਨਾ ਇਹਦਾ ਚੈੱਕ ਕਰ ਸਕਦੇ ਹੋ ਵਰਕ, ਕਿੰਨਾ ਜ਼ਿਆਦਾ ਪਿਆਰਾ ਵਰਕ ਹੈਗਾ, ਠੀਕ ਹੈ ਜੀ। ਸਭ ਤੋਂ ਸੇਲ ਜਿਹੜਾ ਸਾਡਾ ਘੇਰੇ ਵਾਲੇ ਡਿਜ਼ਾਈਨ ਨੇ ਬਹੁਤ ਜ਼ਿਆਦਾ ਸੇਲ ਹੋਏ ਨੇ, ਠੀਕ ਹੈ ਜੀ। ਉਹਨੂੰ ਹਰ ਇੱਕ ਨੇ ਪਸੰਦ ਕਰਿਆ। ਸੋ ਇਹ ਵੀ ਨਵਾਂ ਘੇਰੇ ਵਾਲਾ ਹੀ ਡਿਜ਼ਾਈਨ ਆ। ਸਭ ਤੋਂ ਪਹਿਲਾਂ ਤੁਸੀਂ ਇਹਦਾ ਨੈਕ ਚੈੱਕ ਕਰ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣੀ ਆ ਵਰਕ, ਠੀਕ ਹੈ ਜੀ। ਸਾਰੇ ਪੀਸ ਆ ਜਿਹੜਾ ਆਪਣਾ ਦਬਕੇ ਦੇ ਨਾਲ ਬਣਿਆ ਹੋਇਆ ਪੀਸ ਹੈਗਾ, ਠੀਕ ਹੈ ਜੀ। ਆਪਾਂ ਹਲਕਾ ਫੁਲਕਾ ਪਰਲ ਵੀ ਯੂਜ਼ ਕਰਿਆ ਹੈਗਾ ਤੇ ਰਸਟ ਕਲਰ ਦੇ ਉੱਤੇ, ਠੀਕ ਹੈ ਜੀ, ਇਹ ਸੂਟ ਹੈਗਾ ਤੇ ਇਹ ਹੈਗਾ ਨੈਕ ਤੇ ਇਹ ਹੈਗਾ ਇਹਦਾ ਘੇਰਾ। ਬਹੁਤ ਸੋਹਣਾ ਜਿਹਾ ਡਿਫਰੈਂਟ ਜਿਹਾ ਵਰਕ ਹੋਇਆ ਘੇਰੇ ਤੇ, ਸ਼ਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ ਤੁਸੀਂ ਵਰਕ ਦੀ। ਇਸ ਤੋਂ ਬਾਅਦ ਇਹਦੇ ਹੈਗੇ ਹੈਗੇ ਹੈਵੀ ਬਾਹਾਂ, ਠੀਕ ਹੈ ਜੀ। ਇਹ ਹੈਗੀਆਂ ਨੇ ਇਹਦੀਆਂ ਹੈਵੀ ਬਾਹਾਂ, ਆ ਗਈਆਂ ਹੈਵੀ ਬਾਹਾਂ ਇਹਦੀਆਂ ਦੋਨੋਂ ਸਾਈਡ, ਠੀਕ ਹੈ ਜੀ। ਇਹ ਆ ਗਿਆ ਬੈਕ, ਬੈਕ ਪੱਲੇ ਦਾ ਕਾਫੀ ਟ੍ਰੈਂਡ ਅੱਜ ਕੱਲ੍ਹ। ਸੋ ਆਪਾਂ ਬੈਕ ਪੱਲੇ ਤੇ ਇਹ ਵਾਲਾ ਜਿਹੜਾ ਘੇਰਾ ਉਹ ਬੈਕ ਪੱਲੇ ਦਾ ਕੰਮ ਹੈਗਾ।
ਠੀਕ ਹੈ ਜੀ। ਆਪਾਂ ਇਹਦਾ ਨੈਕ ਨਹੀਂ ਬਣਾਇਆ ਹੈਗਾ, ਤੁਸੀਂ ਇਹਦਾ ਨੈਕ ਵੀ ਬਣਵਾ ਸਕਦੇ ਹੋ, ਅਦਰਵਾਈਜ਼ ਇਹਦਾ ਘੇਰਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਨੇ, ਪਲੱਸ ਇਹਦੇ ਨਾਲ ਹੈਗਾ ਇਹ ਆਪਾਂ ਪੈਂਟ ਸੂਟ ਬਣਾਇਆ, ਠੀਕ ਹੈ ਜੀ। ਸੋ ਇਹਦੇ ਨਾਲ ਆਪਾਂ ਇਹ ਪੈਂਟ ਦੀ ਮੋਹਰੀਆਂ ਚਾਰ ਕੱਢੀਆਂ ਨੇ, ਠੀਕ ਹੈ ਜੀ। ਇੱਕ ਇਹ ਵਾਲੀ ਆ ਤੇ ਇੱਕ ਇੱਧਰ ਆ ਗਈ, ਤੀਸਰੀ ਆਹ ਵਾਲੀ ਆ ਗਈ ਤੇ ਚੌਥੀ ਇਹਦੇ ਨੀਚੇ ਆ ਗਈ, ਠੀਕ ਹੈ ਜੀ। ਪੈਂਟ ਦੇ ਲਈ ਸਾਨੂੰ ਚਾਰ ਚਾਰ ਵਾਰ ਇਹ ਪੀਸ ਆ ਜਿਹੜਾ ਲਾਉਣਾ ਪੈਂਦਾ ਗਾ, ਠੀਕ ਹੈ ਜੀ। ਦੋ ਵਾਰ ਪੀਸ ਆ ਜਿਹੜਾ ਇੱਕ ਵਾਰ ਦੇ ਵਿੱਚ ਇੱਕ ਪੀਸ ਲੱਗ ਜਾਂਦਾ। ਸੋ ਇਹ ਚਾਰ ਥਾਵਾਂ ਤੋਂ ਸਾਨੂੰ ਕੱਢਣਾ ਪੈਂਦਾ ਜੇ ਪੈਂਟ ਸੂਟ ਆ, ਠੀਕ ਹੈ ਜੀ। ਤੇ ਤਾਂ ਹੀ ਤੁਹਾਨੂੰ ਅਸੀਂ ਕਹਿੰਦੇ ਹੁੰਦੇ ਆ ਵੀ ਜੇ ਤੁਸੀਂ ਬੁਕਿੰਗ ਦੇਣੀ ਆ, ਸੋ ਸਾਨੂੰ ਪ੍ਰੋਪਰ ਜਿਹੜਾ ਹੈਗਾ ਦੱਸਿਆ ਕਰੋ ਵੀ ਆਹ ਆਹ ਚੀਜ਼ ਅਸੀਂ ਬਣਾਉਣੀ ਆ, ਠੀਕ ਹੈ ਜੀ। ਤੇ ਇਹ ਹੈਗਾ ਬਹੁਤ ਸੋਹਣਾ ਜਿਹਾ, ਕਿਸੇ ਵੀ ਏਜ ਗਰੁੱਪ ਦੇ ਲਈ ਇਹ ਸੂਟ ਆ ਜਿਹੜਾ ਇਹ ਜਾ ਸਕਦਾ ਗਾ, ਪਾ ਸਕਦੇ ਹੋ, ਠੀਕ ਹੈ ਤੁਸੀਂ। ਤਾਂ ਨੈਕ ਬਹੁਤ ਸੋਹਣਾ ਵਾ, ਤੁਸੀਂ ਕਿਸੇ ਵੀ ਵਰਕ ਆ ਜਿਹੜਾ ਉਹ ਸਕਿੱਪ ਕਰਾ ਸਕਦੇ ਹੋ। ਤੇ ਵੈਸੇ ਤਾਂ ਇਹ ਬਹੁਤ ਜੈਨੂਇਨ ਪ੍ਰਾਈਸ ਤੇ ਆ, ਬਟ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਪੀਸ ਨੂੰ ਆ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਜੀ ਆਪਣਾ ਕਰੇਬ ਤੇ, ਠੀਕ ਹੈ ਜੀ। ਇਹ ਵੀ ਮੋਰ ਪੰਖੀਆ ਕਲਰ ਹੈਗਾ ਤੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਆ ਰਿਹਾ ਹੈਗਾ। ਤੇ ਜਿਹੜਾ ਪੀਸ ਹੈਗਾ ਬਹੁਤ ਜ਼ਿਆਦਾ ਭਾਰੀ ਪੀਸ ਹੈਗਾ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਇਹਦਾ, ਠੀਕ ਹੈ ਜੀ। ਸਾਰਾ ਘੇਰੇ ਦਾ ਵਰਕ ਹੈਗਾ, ਇੱਦਾਂ ਆਪਾਂ ਸਾਰੇ ਤੇ ਮੋਤੀ ਲਗਾਇਆ ਹੈਗਾ। ਪੀਸ ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਹੈਵੀ ਪੀਸ ਹੈ, ਠੀਕ ਹੈ ਜੀ ਇਹ। ਹਾਂਜੀ, ਇਹ ਹੈਗਾ ਪੀਸ, ਮੈਂ ਤੁਹਾਨੂੰ ਕਲੋਜ਼ਰ ਲੁੱਕ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਜੀ ਇਹਦਾ ਹੈਗਾ ਹੈਵੀ ਨੈਕ, ਠੀਕ ਹੈ ਜੀ। ਸਾਰਾ ਨੈਕ ਤੇ ਹੈਗਾ ਦਬਕੇ ਦਾ ਕੰਮ, ਠੀਕ ਹੈ ਜੀ। ਉਸ ਤੋਂ ਬਾਅਦ ਆ ਦੇਖੋ ਕਿੰਨਾ ਪਿਆਰਾ ਜਿਹਾ ਮੋਰ ਬਣਿਆ ਹੋਇਆ ਇੱਥੇ, ਠੀਕ ਹੈ ਜੀ। ਫੇਰ ਸਾਰਾ ਆ ਗਿਆ ਘੇਰਾ ਇਹਦਾ, ਬਹੁਤ ਜ਼ਿਆਦਾ ਹੈਵੀ ਘੇਰਾ ਗਾ, ਠੀਕ ਹੈ ਜੀ। ਲਾ ਲਓ ਤੁਸੀਂ ਦੋ ਗਿੱਠ ਦਾ ਤਾਂ ਇਕੱਲਾ ਘੇਰਾ ਘੇਰਾ ਹੀ ਹੈ, ਠੀਕ ਹੈ ਜੀ ਇਹਦਾ। ਇਹ ਬ੍ਰਾਈਡਲ, ਸੈਮੀ ਬ੍ਰਾਈਡਲ ਜਾਂ ਕੋਈ ਵੀ ਸੂਟ ਆ ਜਿਹੜਾ ਤੁਸੀਂ ਇਹ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਵਰਕ। ਤੁਸੀਂ ਆ ਜੇ ਇੱਥੇ ਮੋਤੀ ਨਹੀਂ ਲਵਾਉਣੇ ਹੈਗੇ ਤਾਂ ਤੁਸੀਂ ਇੱਥੇ ਆਪਣਾ ਧਾਗੇ ਨਾਲ ਵੀ ਕਲਰ ਫਿਲ ਕਰਵਾ ਸਕਦੇ ਹੋ, ਇੰਨਾ ਕੁ ਪਾਰਟ ਸਕਿੱਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਸਟਮਾਈਜ਼ ਅਸੀਂ ਹਰ ਤਰ੍ਹਾਂ ਨਾਲ ਪੀਸ ਨੂੰ ਜਿਹੜਾ ਕਰਦੇ ਹਾਂ। ਇਹ ਹੈਗਾ ਇਹਦਾ ਫਰੰਟ ਪੱਲਾ ਤੇ ਜੀ ਇਹਦੀਆਂ ਹੈਗੀਆਂ ਨੇ ਇਹ ਬੈ ਬਾਹਾਂ, ਠੀਕ ਹੈ ਜੀ। ਇਹ ਤੁਸੀਂ ਸਲਵਾਰ ਤੇ ਵੀ ਕਰਵਾ ਸਕਦੇ ਹੋ ਤੇ ਵੈਸੇ ਬਾਹਾਂ ਨੇ ਤੇ ਆਪਾਂ ਨੇ ਇਹ ਇਕੱਲੀ ਸ਼ਰਟ ਸ਼ਰਟ ਹੈਵੀ ਰੱਖੀ ਹੈਗੀ ਤੇ ਤੁਸੀਂ ਦੁਪੱਟਾ ਇਹਦਾ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹ ਬਣਵਾ ਸਕਦੇ ਹੋ, ਠੀਕ ਹੈ ਜੀ।